ਅਜਿਹੀਆਂ ਤੀਵੀਆਂ ਤੋਂ ਜ਼ਰਾ ਬਚ ਕੇ, ਜੋ ਪਹਿਲਾਂ ਤਾਂ ਭੋਲੇ ਭਾਲੇ ਮਰਦਾਂ ਨੂੰ ਆਪਣੇ ਮਗਰ ਲਾ ਲੈਂਦੀਆਂ ਨੇ ਤੇ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਕਾਂਡ ਕਰਕੇ ਨਿਕਲ ਜਾਂਦੀਆਂ ਨੇ। ਜੀ ਹਾਂ, ਬੇਹੱਦ ਅਜੀਬੋ-ਗਰੀਬ ਜਿਹਾ ਮਾਮਲਾ ਸਾਹਮਣੇ ਆਇਆ ਹੈ। ਜੇਕਰ ਤੁਸੀਂ ਵੀ ਬੱਸ ਜਾਂ ਫਿਰ ਰੇਲ ਗੱਡੀ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਤੁਸੀਂ ਵੀ ਇਸ ਖਬਰ ਨੂੰ ਜ਼ਰਾ ਗੌਰ ਦੇ ਨਾਲ ਸੁਣ ਲਓ, ਕਿਤੇ ਤੁਹਾਡੇ ਨਾਲ ਵੀ ਅਜਿਹਾ ਕੰਮ ਨਾ ਹੋ ਜਾਵੇ। ਦਰਅਸਲ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਜੋ ਹੈ ਰੇਲ ਗੱਡੀ ਦੇ ਵਿੱਚ ਸਫ਼ਰ ਕਰ ਰਿਹਾ ਹੁੰਦਾ ਹੈ ਅਤੇ ਉਸ ਨੂੰ ਇੱਕ ਸੋਹਣੀ ਜਿਹੀ ਤੀਵੀਂ ਮਿਲਦੀ ਹੈ, ਜੋ ਕਿ ਆਪਣੇ ਪਿਆਰ ਦੇ ਜਾਲ ਦੇ ਵਿੱਚ ਉਹਨੂੰ ਫਸਾਉਂਦੀ ਹੈ, ਉਸ ਨੂੰ ਕਮਰੇ ਦੇ ਵਿੱਚ ਲੈ ਕੇ ਜਾਂਦੀ ਹੈ। ਕਮਰੇ ਦੇ ਵਿੱਚ ਲਿਜਾ ਕੇ ਉਸਦੇ ਪੂਰੇ ਕੱਪੜੇ ਉਤਰਵਾ ਕੇ ਉਸਦੀ ਵੀਡੀਓ ਬਣਾ ਲਿੱਤੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਸ ਨੂੰ ਬਲੈਕਮੇਲ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਅ, ਜੋ ਔਰਤ ਹੈ, ਔਰਤ ਪਹਿਲਾਂ ਇਸ ਵਿਅਕਤੀ ਨੂੰ ਪਾ- ਪਿਆਰ ਦੇ ਜਾਲ ਦੇ ਵਿੱਚ ਫਸਾਉਂਦੀ ਹੈ, ਉਸ ਨੂੰ ਕਮਰੇ ਦੇ ਵਿੱਚ ਲੈ ਜਾਂਦੀ ਹੈ ਅਤੇ ਉਸ ਕਮਰੇ ਦੇ ਵਿੱਚ ਇਸ ਔਰਤ ਦੇ ਹੋਰ ਵੀ ਸਾਥੀ ਮੌਜੂਦ ਹੁੰਦੇ ਨੇ, ਜੋ ਕਿ ਇਸ ਤੋਂ ਕੱਪੜੇ ਉਤਾਰਨ ਲਈ ਕਹਿੰਦੇ ਨੇ। ਕੱਪੜੇ ਉਤਾਰਦਾ ਜਦੋਂ ਇਹ ਵਿਅਕਤੀ ਤਾਂ ਇਸ ਦੀ ਵੀਡੀਓ ਬਣਾ ਦਿੱਤੀ ਜਾਂਦੀ ਹੈ ਅਤੇ ਇਸ ਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਤੇਰੀ ਇਹ ਵੀਡੀਓ ਵਾਇਰਲ ਕਰ ਦਾਂਗੇ, ਪੂਰੇ ਪੰਜਾਬ ਭਰ ਦੇ ਵਿੱਚ ਤੈਨੂੰ ਮਸ਼ਹੂਰ ਕਰ ਦਾਂਗੇ, ਜੋ ਕੁਝ ਵੀ ਤੇਰੇ ਕੋਲ ਹੈ ਸਾਨੂੰ ਦੇ ਦੇ। ਪਰ ਇਸ ਵਿਅਕਤੀ ਕੋਲ ਕੁਝ ਵੀ ਨਹੀਂ ਹੁੰਦਾ। ਇਹ ਵਿਅਕਤੀ ਜੋ ਹੈ ਆਪਣੇ ਦੋਸਤ ਦੇ ਕੋਲੋਂ ਪੇਟੀਐਮ ਤੋਂ ਪੈਸੇ ਮੰਗਵਾਉਂਦਾ ਹੈ, ਉਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਦੇ ਕੇ ਪਹਿਲਾਂ ਤਾਂ ਪਿੱਛਾ ਛੁਡਵਾਉਂਦਾ ਆਪਣਾ, ਪਰ ਬਾਅਦ ਦੇ ਵਿੱਚ ਫਿਰ ਵੀ ਇਸ ਨੂੰ ਲਗਾਤਾਰ ਉਸ ਮਹਿਲਾ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਤੰਗ ਪਰੇਸ਼ਾਨ ਹੋਏ ਇਸ ਵਿਅਕਤੀ ਦੇ ਵੱਲੋਂ ਥਾਣੇ ਦੇ ਵਿੱਚ ਰਿਪੋਰਟ ਲਿਖਵਾਈ ਜਾਂਦੀ ਹੈ, ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਅਤੇ ਇਸ ਮਾਮਲੇ ਦੇ ਵਿੱਚੋਂ ਹੁਣ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਤੁਹਾਨੂੰ ਦੱਸ ਦਈਏ ਕਿ ਪਿਆਰ ਦੇ ਵਿੱਚ ਫਸਾ ਕੇ ਬੰਦਿਆਂ ਨੂੰ ਲੁੱਟਣ ਵਾਲੀ ਇੱਕ ਮਹਿਲਾ ਅਤੇ ਉਸਦੇ ਸਾਥੀਆਂ ਨੂੰ, ਤਿੰਨ ਸਾਥੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਵੱਡੇ ਅ, ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਪਹਿਲਾਂ ਤਾਂ ਲੋਕਾਂ ਨੂੰ, ਜੋ ਪਹਿਲਾਂ ਤਾਂ ਮਰਦਾਂ ਨੂੰ ਜੋ ਹੈ ਪਿਆਰ ਦੇ ਵਿੱਚ ਲਗਾਉਂਦੇ ਸੀ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਬਲੈਕਮੇਲ ਕਰਦੇ ਸੀ, ਕਮਰੇ ਦੇ ਵਿੱਚ ਲਿਜਾ ਕੇ ਵੀਡੀਓ ਬਣਾਉਂਦੇ ਸੀ ਤੇ ਬਾਅਦ ਦੇ ਵਿੱਚ ਉਹਨਾਂ ਤੋਂ ਪੈਸੇ ਹੇਠਦੇ ਸੀ।
ਕੱਲ੍ਹ ਸਾਡੇ ਕੋਲੇ ਇੱਕ ਸੰਦੀਪ ਸਿੰਘ ਨਾਮ ਦਾ ਲੜਕਾ, ਜਿਹੜਾ ਡਬਲੀ ਵਾਸ ਮੌਲਵੀ ਪਿੰਡ ਦਾ ਰਹਿਣ ਵਾਲਾ, ਜ਼ਿਲ੍ਹਾ ਹਨੂੰਮਾਨਗੜ੍ਹ ਦਾ, ਉਹਨੇ ਸਾਡੇ ਏਐਸਆਈ ਗੁਰਮੇਲ ਸਿੰਘ ਪਾਸ ਇੱਕ ਸਟੇਟਮੈਂਟ ਰਿਕਾਰਡ ਕਰਾਈ ਸੀ, ਜਿਹਦੇ ਵਿੱਚ ਉਸਨੇ ਕਿਹਾ ਕਿ ਉਹ ਆਪਣੇ ਨਿੱਜੀ ਕੰਮ ਲਈ ਮਿਤੀ ਦਸ ਨੌ ਨੂੰ ਆਪਣੇ ਨਿੱਜੀ ਕੰਮ ਲਈ ਸਰਸਾ ਤੋਂ ਹਨੂੰਮਾਨਗੜ੍ਹ ਜਾ ਰਿਹਾ ਸੀ ਵਾਇਆ ਬਠਿੰਡਾ ਰੇਲ ਗੱਡੀ 'ਤੇ।
ਜਦੋਂ ਉਹ ਰੇਲ ਗੱਡੀ 'ਤੇ ਇੱਥੇ ਪਹੁੰਚਿਆ ਸਟੇਸ਼ਨ ਕੋਲੇ, ਤਾਂ ਇੱਥੇ ਉਹਨੂੰ ਦੋ ਔਰਤਾਂ ਮਿਲੀਆਂ ਸਕੂਟਰੀ 'ਤੇ, ਜਿਹਨੇ ਉਹਨੂੰ ਆਪਣੇ ਜਿਨ੍ਹਾਂ ਨੇ ਉਹਨੂੰ ਆਪਣੇ ਜਾਲ ਵਿੱਚ ਫਸਾ ਲਿਆ ਅਤੇ ਜਾਲ ਵਿੱਚ ਫਸਾ ਕੇ ਅਤੇ ਉਹਨੂੰ ਆਪਣੇ ਜਿਹੜੇ ਕਿਰਾਏ ਦੇ ਮਕਾਨ ਹੰਸ ਨਗਰ ਦੇ ਵਿੱਚ ਲੈ ਗਈਆਂ, ਜਿੱਥੇ ਜਾ ਕੇ ਉਹਨਾਂ ਨੇ ਉਹਨੂੰ ਅਲਫ ਨੰਗਾ ਕਰਾ ਕਰਕੇ, ਇੱਕ ਇੱਕ ਚਾਰ ਆਦਮੀ ਉੱਥੇ ਪਹਿਲਾਂ ਹੀ ਮੌਜੂਦ ਸੀਗੇ ਉਹ ਕਿਰਾਏ ਦੇ ਮਕਾਨ ਵਿੱਚ, ਅਲਫ ਨੰਗਾ ਕਰਕੇ ਉਹਦੀ ਜਿਹੜੀ ਹੈਗੀ ਆ ਉਹਨੂੰ ਵੀਡੀਓ ਉਹਦੀ ਵੀਡੀਓ ਬਣਾ ਲਈ ਅਤੇ ਵੀਡੀਓ ਬਣਾ ਕੇ ਉਸ 'ਤੇ ਪ੍ਰੈਸ਼ਰ ਪਾਇਆ ਵੀ ਸਾਨੂੰ ਤੂੰ ਪੈਸੇ ਦੇ ਅਤੇ ਨਹੀਂ ਅਸੀਂ ਇਹ ਤੇਰੀ ਵੀਡੀਓ ਵਾਇਰਲ ਕਰਾਂਗੇ, ਤੈਨੂੰ ਬਲੈਕਮੇਲ ਕਰਾਂਗੇ। ਜਿਸ ਤੋਂ ਬਾਅਦ ਉਹਨੇ ਉਸ ਦੇ ਜਿਹੜੇ ਹੈਗੇ ਆ ਉਸ ਤੋਂ ਆਪਣੇ ਗੂਗਲ ਪੇ ਰਾਹੀਂ ਜਿਹੜਾ ਕਿਸੇ ਇੱਕ ਅਣਜਾਣ ਆਦਮੀ ਦੇ ਖਾਤੇ ਦੇ ਵਿੱਚ ਆ ਜਿਹੜਾ ਉਹਨੂੰ ਪੰਜਾਹ ਹਜ਼ਾਰ ਰੁਪਈਆ ਪਵਾ ਲਿਆ। ਬਟ ਉਸ 'ਤੇ ਕੀ ਨਾ ਕੱਲ੍ਹ ਜਦੋਂ ਉਹਨੇ ਸਾਡੇ ਪਾਸ ਆਇਆ, ਅਸੀਂ ਮੌਕੇ 'ਤੇ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੀ ਐਫ ਆਈ ਆਰ ਦਰਜ ਕੀਤੀ, ਐਫ ਆਈ ਆਰ ਨੰਬਰ ਇੱਕ ਸੌ ਪੰਦਰਾਂ, ਅਤੇ ਚਾਰ ਦੋਸ਼ੀਆਂ ਨੂੰ ਅਸੀਂ ਟੋਟਲ ਛੇ ਦੋਸ਼ੀ ਸੀ, ਜਿਨ੍ਹਾਂ ਵਿੱਚੋਂ ਚਾਰਾਂ ਨੂੰ ਅਸੀਂ ਅਰੈਸਟ ਕਰ ਲਿਆ ਜੀ।
ਕਿਹੜੇ ਕਿਹੜੇ ਆਪਣੇ ਅਰੈਸਟ ਕੀਤੇ ਗਏ ਜੀ?
ਇੱਕ ਔਰਤ ਆ, ਔਰਤ ਦਾ ਨਾਂ ਹੈਗਾ ਜਸਪ੍ਰੀਤ ਕੌਰ ਉਰਫ ਜੱਸੀ, ਜੋ ਹੈਗੀ ਆ ਜਨਤਾ ਕਲੋਨੀ ਰਾਮਪੁਰਾ ਫੂਲ ਦੀ ਆ, ਅਤੇ ਤਿੰਨ ਜਿਹੜੇ ਜੈਂਟਸ ਆ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਂ ਹੈਗਾ ਹਰਸ਼ਿਤ ਕੁਮਾਰ ਉਰਫ ਡਿੰ ਡਿੰਪੀ, ਇਹ ਵੀ ਜਨਤਾ ਕਲੋਨੀ ਰਾਮਪੁਰਾ ਦਾ, ਤੇ ਜਗਸੀਰ ਸਿੰਘ ਪੁੱਤਰ ਤੇਜ ਸਿੰਘ, ਇਹ ਤਿਉਣੇ ਦਾ ਜੀ, ਅਤੇ ਬਲਦੇਵ ਸਿੰਘ ਉਰਫ ਘੀਲਾ ਜਿਹੜਾ ਇਹ ਝੁੰਬੇ ਦਾ ਜੀ। ਦੋਵਾਂ ਦੀ ਅਰੈਸਟ ਪੈਂਡਿੰਗ ਹੈ, ਇੱਕ ਲੇਡੀ ਦਾ ਇੱਕ ਜੈਂਟਸ ਦਾ।
ਇਹਨਾਂ ਦੇ ਪਹਿਲਾਂ ਕਿੰਨੇ ਕੁ ਪਰਚੇ?
ਇਹਦੇ ਬਾਰੇ ਅਸੀਂ ਪੜਤਾਲ ਰਿਕਾਰਡ ਕਰਾ ਰਹੇ ਹਾਂ, ਇਹਨਾਂ ਦੇ ਜਿਹੜਾ ਕੰਸਰਨ ਥਾਣਾ ਉਹਨਾਂ ਨੂੰ ਲਿਖ ਕੇ ਭੇਜਿਆ ਅਤੇ ਜਦੋਂ ਸਾਨੂੰ ਇਨਫੋਰਮੇਸ਼ਨ ਉੱਧਰੋਂ ਆ ਗਈ ਤੁਹਾਨੂੰ ਸ਼ੇਅਰ ਕਰ ਦੇਵਾਂਗੇ।
ਬੈਕਗਰਾਉਂਡ ਕੀ ਹੈ ਜੀ? ਪਹਿਲੇ ਵੀ ਇਹੀ ਕੰਮ ਕਰਦੇ ਆ ਜਾਂ ਕਿਸ ਤਰ੍ਹਾਂ?
ਦੇਖੋ, ਕੱਲ੍ਹ ਫੜੇ ਆ, ਅੱਜ ਕੱਲ੍ਹ ਫੜੇ ਆ, ਅੱਜ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਕਰਕੇ ਜਿਹੜਾ ਲੈ ਕੇ ਇਹਨਾਂ ਨੂੰ ਪੇਸ਼ ਕਰਾਂਗੇ। ਰਿਮਾਂਡ ਲੈ ਕੇ ਇਹਦੀ ਚੰਗੀ ਤਰ੍ਹਾਂ ਇੰਟਰੋਗੇਸ਼ਨ ਕਰਾਂਗੇ ਵੀ ਇਹਨਾਂ ਨੇ ਹੋਰ ਕਿਹੜੀਆਂ ਕਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ। ਬਾਕੀ ਇਹਨਾਂ ਦੇ ਘਟਨਾ ਦੇ ਵਿੱਚ ਜੋ ਮੋਬਾਇ ਆਪਣਾ ਮੋਬਾਈਲ ਵਰਤੇ ਸੀਗੇ ਵੀਡੀਓ ਬਣਾਉਣ ਲਈ ਉਸ ਲੜਕੇ ਸੰਦੀਪ ਸਿੰਘ ਦੀ, ਅਤੇ ਇੱਕ ਸਕੂਟਰੀ, ਉਹ ਅਸੀਂ ਬਰਾਮਦ ਕਰ ਲਈ ਹੈ ਅਤੇ ਅੱਜ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜੀ ਹੈਗੀ ਹੈ ਪੰਜਾਹ ਹਜ਼ਾਰ ਰੁਪਈਆ ਦੀ ਨਗਦੀ ਹੈ ਜਿਹੜੀ ਬਰਾਮਦ ਕਰਾਵਾਂਗੇ।
ਸਰ, ਉਹ ਲ- ਵਿਅਕਤੀ ਨੂੰ ਕੀ ਕਹਿ ਕੇ ਲੈ ਗਏ ਸੀ?
ਲੋਕਾਂ
ਉਹ ਸਟੇਸ਼ਨ ਤੋਂ ਹੰਸ ਨਗਰ ਤਾਂ ਬਹੁਤ ਦੂਰ ਆ, ਕੀ ਕਹਿੰਦੇ ਕੀ ਸੀ?
ਇਹ ਬਸ ਇੱਦਾਂ ਔਰਤਾਂ ਸੀਗੀਆਂ, ਇਹ ਭੋਲੇ ਭਾਲੇ ਲੋਕਾਂ ਨੂੰ ਆ ਜਿਹੜੀਆਂ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਲੈਂਦੀਆਂ ਜੀ, ਠੀਕ ਆ, ਅਤੇ ਜਿਹੜੇ ਭੋਲੇ ਭਾਲੇ ਲੋਕ ਆ ਜਿਹੜੇ ਉਹ ਇਹਨਾਂ ਦੇ ਮਗਰ ਲੱਗ ਜਾਂਦੇ ਆ ਜੀ। ਇਹੀ ਇਹਨਾਂ ਨੂੰ ਕਹਿ ਕੇ ਲੈ ਕੇ ਗਏ ਸੀ। ਉਸ ਤੋਂ ਬਾਅਦ ਉਹਨਾਂ ਨਾਲ ਫਿਰ ਉੱਥੇ ਕੱਪੜੇ ਲਵਾ ਕੇ ਉਹਨਾਂ ਦੀਆਂ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰਦੇ ਆ।
ਇਹ ਦਿਨ ਦੀ ਘਟਨਾ ਕਿ ਰਾਤ ਦੀ ਹੈ ਜੀ?
ਨਹੀਂ, ਇਹ ਦਸ ਦਸ ਤਰੀਕ ਦੀ ਆ ਰਾਤ ਦੀ ਘਟਨਾ ਜੀ।
ਰਾਤ ਦੀ।
ਇੱਕ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ? ਕਈ ਘਟਨਾਵਾਂ ਇਸ ਤਰ੍ਹਾਂ ਹੋ ਜਾਂਦੀਆਂ ਵੀ ਲੋਕਾਂ ਨੂੰ ਵਰਗਲਾ ਕੇ ਔਰਤਾਂ ਲੈ ਜਾਂਦੀਆਂ।
ਹੂੰ ਲੋਕਾਂ ਨੂੰ ਮੇਰੀ ਇਹੀ ਅਪੀਲ ਆ ਜੀ, ਕਿਸੇ 'ਤੇ ਵਿਸ਼ਵਾਸ ਨਾ ਕਰੋ ਬਸ, ਠੀਕ ਆ, ਸਾ ਆਪਣਾ ਸੁਚੇਤ ਰਹੋ ਅਤੇ ਜੇ ਤੁਹਾਨੂੰ ਕੋਈ ਸ਼ੱਕੀ ਲੱਗਦਾ ਤਾਂ ਸਾਡਾ ਜਿਹੜਾ ਕੋਤਵਾਲੀ ਥਾਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ ਆਪਦਾ ਜੀ, ਪਝੱਤਰ ਜ਼ੀਰੋ ਅੱਸੀ ਅਠਾਰਾਂ ਇੱਕ ਸੌ ਇੱਕ। ਅਤੇ ਆਪਣੇ ਆਪ ਦੇਖੋ, ਆਪ ਸੁਚੇਤ ਰਹਿਣਾ ਬਹੁਤ ਜ਼ਿਆਦਾ ਲਾਜ਼ਮੀ ਹੈ।
ਜਿਵੇਂ ਇਸ ਤਰ੍ਹਾਂ ਦੇ ਮਾੜੇ ਅਨਸਰ ਆ ਜੀ, ਲੇਡੀਜ਼ ਹੋਏ, ਜੈਂਟਸ ਹੋ, ਦਿਨ ਰਾਤ ਹੀ ਘੁੰਮਦੇ ਰਹਿੰਦੇ, ਰਾਤ ਨੂੰ ਸ਼ਰੇਆਮ ਹੀ ਫਿਰਦੇ ਆ ਅਤੇ ਗੱਡੀਆਂ ਵਾਲਿਆਂ ਨੂੰ ਰੋਕ ਰੋਕ ਕੇ ਗੱਲਬਾਤ ਕਰਦੇ ਜੀ ਇਸ ਤਰ੍ਹਾਂ ਦੀ।
ਦੇਖੋ ਜੀ, ਇਹਦੇ ਤੇ ਅਸੀਂ ਅਲਰਟ ਹੋਏ ਹੋਏ ਹਾਂ ਤੇ ਰੀਸੈਂਟਲੀ ਜਦੋਂ ਦੀ ਮੇਰੀ ਇੱਥੇ ਤਾਇਨਾਤੀ ਹੈ, ਦੋ ਅਸੀਂ ਲੇਡੀਜ਼ ਤੇ ਜਿਹੜੀਆਂ ਸੀਗੀਆਂ ਸਭ ਪਹਿਲਾਂ ਸੰਤਪੁਰਾ ਰੋਡ ਤੇ ਸੀ, ਐਫ ਆਈ ਆਰ ਵੀ ਦਰਜ ਕੀਤੀਆਂ ਸੀ। ਪੀ ਸੀ ਆਰ ਨੂੰ ਵੀ ਅਸੀਂ ਅਲਰਟ ਕੀਤਾ ਸੀ, ਖੁਦ ਵੀ ਪੈਟਰੋਲਿੰਗ ਵਗੈਰਾ ਕਰ ਰਹੇ ਹਾਂ ਜੀ।